ਦੇਖੋ ਯਾਰ, ਕਿਸੇ ਦੇ ਵੀ ਥੱਪੜ ਮਾਰਨਾ ਜਾਂ ਖਾਸ ਕਰਕੇ ਔਰਤ ਔਰ ਮਹਿਲਾ ਦੇ ਮਾਰਨਾ ਤਾਂ ਬੇਹੱਦ ਮਾੜੀ ਗੱਲ ਹੈ। ਤਾਂ ਫਿਰ ਤੁਹਾਡੇ ਸਰੀਰ ਦੇ ਰੌਂਗਟੇ ਖੜੇ ਹੋ ਜਾਂਦੇ ਕਿ ਮੇਰੇ ਖਿਆਲ ਸ਼ਹੀਦ ਦਾ ਜਿਹੜਾ ਦਰਜਾ ਦੇਣਾ ਹੈ ਉਹ ਕੇਂਦਰ ਸਰਕਾਰ ਦਾ ਕੰਮ ਹੈ, ਬੀਜੇਪੀ ਗਵਰਨਮੈਂਟ ਦਾ ਕੰਮ ਹੈ।
ਅੱਜ ਸ਼ਹੀਦ ਸੁਖਦੇਵ ਥਾਪਰ ਦਾ ਜਨਮ ਦਿਹਾੜਾ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ। ਲੁਧਿਆਣਾ ਦੇ ਵਿੱਚ ਸ਼ਹੀਦ ਸੁਖਦੇਵ ਥਾਪਰ ਨੇ ਕਾਫੀ ਸਮਾਂ ਬਿਤਾਇਆ ਸੀ। ਅੱਜ ਉਹਨਾਂ ਦੇ ਜਨਮ ਦਿਵਸ ਮੌਕੇ ਸ਼ਹੀਦ ਦੇ ਵੰਸ਼ਜਾਂ ਵੱਲੋਂ ਸਮਾਗਮ ਕਰਵਾਏ ਜਾ ਰਹੇ ਨੇ ਤੇ ਖੂਨਦਾਨ ਕੈਂਪ ਲਾਏ ਜਾ ਰਹੇ ਨੇ। ਉੱਥੇ ਹੀ ਅੱਜ ਸਵੇਰੇ ਸ਼ਰਧਾਂਜਲੀ ਦੇਣ ਲਈ ਵਿਸ਼ੇਸ਼ ਤੌਰ ਤੇ ਕਾਂਗਰਸ ਦੇ ਲੁਧਿਆਣਾ ਤੋਂ ਉਮੀਦਵਾਰ ਅਤੇ ਪੰਜਾਬ ਦੇ ਪ੍ਰਧਾਨ ਅਮਰਿੰਦਰ Raja Warring ਪਹੁੰਚੇ, ਜਿੱਥੇ ਉਹਨਾਂ ਨੇ ਸ਼ਹੀਦ ਸੁਖਦੇਵ ਥਾਪਰ ਨੂੰ ਸ਼ਰਧਾਂਜਲੀ ਦਿੱਤੀ ਅਤੇ ਨਾਲ ਹੀ ਕਿਹਾ ਕਿ ਸਾਨੂੰ ਖੁਦ ਤੇ ਸ਼ਰਮਿੰਦਾ ਹੋਣਾ ਪੈਂਦਾ ਹੈ ਜਦੋਂ ਪਤਾ ਲੱਗਦਾ ਹੈ ਕਿ ਅੱਜ ਵੀ ਸਾਡੇ ਸ਼ਹੀਦਾਂ ਨੂੰ ਉਹ ਮਾਣ ਸਨਮਾਨ ਨਹੀਂ ਮਿਲਿਆ ਜੋ ਮਿਲਣਾ ਚਾਹੀਦਾ ਸੀ। ਉਹਨਾਂ ਕਿਹਾ ਕਿ ਅੱਜ ਅਜਿਹੇ ਜਿਗਰੇ ਵਾਲੇ ਲੋਕ ਨਹੀਂ ਨੇ ਜਿੰਨਾ ਜਿਗਰਾ ਉਹਨਾਂ ਦਾ ਸੀ। ਉਹਨਾਂ ਕਿਹਾ ਕਿ ਭਾਵੇਂ ਸਾਡੀ ਸਰਕਾਰ ਵੀ ਰਹੀ ਹੈ, ਪਰ ਜੋ ਸ਼ਹੀਦ ਸੁਖਦੇਵ ਥਾਪਰ ਦੇ ਜੱਦੀ ਘਰ ਦੇ ਰਸਤੇ ਦਾ ਮੁੱਦਾ ਹੈ, ਹਾਲੇ ਤੱਕ ਵੀ ਹੱਲ ਨਹੀਂ ਹੋਇਆ। ਉਹਨਾਂ ਕਿਹਾ ਕਿ ਮੈਂ ਕਿਸੇ ਦੇ ਖਿਲਾਫ ਨਹੀਂ ਬੋਲਦਾ, ਪਰ ਸ਼ਹੀਦ ਦਾ ਦਰਜਾ ਦੇਣਾ ਕੇਂਦਰ ਸਰਕਾਰ ਦਾ ਕੰਮ ਸੀ ਜੋ ਉਹਨਾਂ ਨੇ ਨਹੀਂ ਕੀਤਾ।
ਦਿੱਲੀ ਵਿੱਚ ਸੀਐਮ ਆਵਾਸ ਦੇ ਉੱਤੇ।
ਦੇਖੋ ਯਾਰ, ਕਿਸੇ ਦੇ ਵੀ ਥੱਪੜ ਮਾਰਨਾ ਜਾਂ ਖਾਸ ਕਰਕੇ ਔਰਤ ਔਰ ਮਹਿਲਾ ਦੇ ਮਾਰਨਾ ਤਾਂ ਬੇਹੱਦ ਮਾੜੀ ਗੱਲ ਹੈ। ਜਿਸ ਕਿਸੇ ਨੇ ਪਾਗਲਪਨ ਕੀਤਾ, ਮੇਰਾ ਖਿਆਲ ਉਹਨੂੰ ਮਾਫੀ ਮੰਗਣੀ ਚਾਹੀਦੀ ਹੈ। ਗਲਤ ਕੰਮ ਨਹੀਂ ਹੋਣਾ ਚਾਹੀਦਾ। ਮਹਿਲਾਵਾਂ ਚਾਹੇ ਅੰਦੋਲਨ ਕਰ ਰਹੀਆਂ ਹੋਣ, ਚਾਹੇ ਮਹਿਲਾਵਾਂ ਗਲਤ ਹੋਣ, ਚਾਹੇ ਉਹ ਸਹੀ ਹੋਣ, ਸਾਡੇ ਸਮਾਜ ਨੂੰ ਮਹਿਲਾਵਾਂ ਦਾ ਸਨਮਾਨ ਕਰਨਾ ਚਾਹੀਦਾ। ਹੋ ਸਕਦਾ ਗੁੱਸੇ 'ਚ ਹੋਵੇ, ਪਰ ਇਸ ਤਰ੍ਹਾਂ ਦੀ ਹਰਕਤ ਨਹੀਂ ਹੋਣੀ ਚਾਹੀਦੀ। ਐਂਡ ਉਮੀਦ ਕਰਦਾ ਕਿ ਉਹ ਜਿਹੜੇ ਵਿਅਕਤੀ ਨੇ ਇੱਕ ਕੰਮ ਕੀਤਾ ਹੈ ਉਹਨੂੰ ਮਾਫੀ ਮੰਗਣੀ ਚਾਹੀਦੀ ਹੈ।
ਇੱਕ ਲਾਸਟ ਕੁਐਸਚਨ ਹੈ ਸਰ, ਜਿਸ ਤਰ੍ਹਾਂ ਕਿ ਹਮੇਸ਼ਾ ਹੀ ਭਗਵੰਤ ਮਾਨ ਸਰਕਾਰ ਇੱਕੋ ਹੀ ਗੱਲ ਕਰਦੀ ਹੈ ਕਿ ਅਸੀਂ ਸ਼ਹੀਦਾਂ ਦੀ ਸੋਚ ਤੇ ਪਹਿਰਾ ਦੇਵਾਂਗੇ, ਲੇਕਿਨ ਅੱਜ ਤੱਕ ਸੁਖਦੇਵ ਜੀ ਨੂੰ ਸ਼ਹੀਦੀ ਦਾ ਨਾ ਫਤਵਾ ਮਿਲਿਆ ਨਾ ਕੁਝ ਮਿਲਿਆ।
ਸੋ ਮੈਨੂੰ ਲੱਗਦਾ ਯਾਰ, ਮੈਂ because Raja Warring ਇੱਕ ਕਾਰਨ ਵਾਸਤੇ ਕ੍ਰਿਟਿਸਿਜ਼ਮ ਨਹੀਂ ਕਰਦਾ, ਚਾਹੇ ਭਗਵੰਤ ਮਾਨ ਜੀ ਦੇ ਮੈਂ ਸਾਡੀ ਲੜਾਈ ਹੈ। ਮੇਰੇ ਖਿਆਲ ਸ਼ਹੀਦ ਦਾ ਜਿਹੜਾ ਦਰਜਾ ਦੇਣਾ ਹੈ ਉਹ ਕੇਂਦਰ ਸਰਕਾਰ ਦਾ ਕੰਮ ਹੈ, ਬੀਜੇਪੀ ਗਵਰਨਮੈਂਟ ਦਾ ਕੰਮ ਹੈ। And I will take up this issue ਲੁਧਿਆਣੇ ਦਾ, ਦੇਸ਼ ਦਾ, ਪੰਜਾਬ ਦਾ, ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇਹਦੇ ਬਾਰੇ ਗੱਲ ਕਰਾਂਗਾ।
ਸਰ, ਕਹਿੰਦੇ ਇੱਥੇ ਜੋ ਵੀ ਮੰਗਦੇ ਆ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਗਿਆ ਵੀ ਪੂਰਾ ਹੁੰਦਾ, ਤੁਸੀਂ ਕੀ ਜਿਹੜੀ ਆ
ਹਾਂਜੀ, ਆਸਾਂ ਨਾਲ ਜੀ ਬੰਦਾ ਜਿਉਂਦਾ ਹੈ ਔਰ ਉਮੀਦਾਂ ਲੈ ਕੇ ਆਉਂਦਾ ਹੈ। ਧੰਨੇ ਭਗਤ ਨੇ ਪੱਥਰ 'ਚ ਰੱਬ ਵੇਖ ਲਿਆ ਸੀਗਾ। ਤੁਹਾਡੀ ਮਨਸਾ ਹੋਣੀ ਚਾਹੀਦੀ ਹੈ, ਸੱਚੇ ਪਾਤਸ਼ਾਹ ਕਿਰਪਾ ਕਰਦਾ। ਸੋ ਮੁਰਾਦ ਅਸੀਂ ਤਾਂ ਸਿਰ ਝੁਕਾ ਕੇ ਮੰਗਦੇ ਹੀ ਮੰਗਦੇ ਹਾਂ। ਅੱਜ ਦਾ ਦਿਨ ਸ਼ੁਰੂ ਹੋਣ ਤੋਂ ਪਹਿਲਾਂ ਬਹੁਤ ਅੱਜ ਪਵਿੱਤਰ ਦਿਹਾੜਾ ਹੈ।
ਹਾਂਜੀ,
ਮੈਂ ਸਮਝਦਾ ਕਿ ਅੱਜ ਦੇ ਦਿਨ ਨਤਮਸਤਕ ਹੋਣ ਵਾਸਤੇ ਆਏ ਹਾਂ ਸ਼ਹੀਦ ਸੁਖਦੇਵ ਥਾਪਰ ਜੀ ਨੂੰ।
ਆ ਫੜਿਓ ਭਾਈ ਦੋਨੋਂ ਦੋਨੋਂ
ਬਹੁਤ ਵੱਡੀ ਘਾਲਣਾ ਸੀ, ਬਹੁਤ ਵੱਡੀ ਮਿਸਾਲ ਸੀ ਔਰ ਇਹ ਨੌਜਵਾਨ ਲੋਕਾਂ ਦੇ ਵਾਸਤੇ ਬਹੁਤ ਵੱਡਾ ਸੁਨੇਹਾ ਹੈ ਕਿ ਦੇਸ਼ ਦੇ ਲਈ ਜਿਸ ਪ੍ਰਕਾਰ ਦੀਆਂ ਕੁਰਬਾਨੀਆਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ, ਇਹ ਭੁੱਲੀਆਂ ਨਹੀਂ ਜਾ ਸਕਦੀਆਂ।
ਉੱਪਰ।
ਅੱਜ ਉਹਨਾਂ ਦੇ ਸਮਾਰਕ ਦੇ ਦਰਸ਼ਨ ਕੀਤੇ, ਜਿਵੇਂ ਰਹਿੰਦੇ ਸੀ ਮੈਨੂੰ ਥਾਪਰ ਸਾਹਿਬ ਉਹਨਾਂ ਦੇ ਪਰਿਵਾਰ ਦੇ ਵਾਰਸਾਂ ਨੇ ਜਾਣੂ ਕਰਾਇਆ ਔਰ ਜਿਸ ਪ੍ਰਕਾਰ ਦੀ ਜ਼ਿੰਦਗੀ ਜਿਉਈ ਉਹ ਸਭ ਦੇ ਸਾਹਮਣੇ ਇੱਕ ਖੁੱਲ੍ਹੀ ਕਿਤਾਬ ਦੀ ਤਰ੍ਹਾਂ ਸੀ। ਕਿੱਥੇ ਉਹਨਾਂ ਦਾ ਬਚਪਨ ਬੀਤਿਆ, ਕਿੱਥੇ ਉਹ ਖੇਡਦੇ ਰਹੇ। ਅਫਸੋਸ ਦੀ ਗੱਲ ਹੈ ਕਿ ਐਡੀ ਵੱਡੀ ਸ਼ਹਾਦਤ ਤੋਂ ਬਾਅਦ ਉਹਦੇ ਵਿੱਚ ਅਸੀਂ ਵੀ ਹਾਂ, ਸਰਕਾਰਾਂ ਇਹਨਾਂ ਸ਼ਹੀਦਾਂ ਦੇ ਪਰਿਵਾਰਾਂ ਲਈ ਔਰ ਸ਼ਹੀਦਾਂ ਲਈ ਕੁਝ ਨਵੇਕਲਾ ਨਹੀਂ ਕਰ ਸਕੀਆਂ। ਮੈਂ ਵੀ ਇਸ ਗੱਲ ਦੇ ਵਿੱਚ ਬਤੌਰ ਮੈਂ ਵੀ ਐਮ ਐਲ ਏ ਰਿਹਾ, ਗੁਨੇਗਾਰ ਆਪਣੇ ਆਪ ਨੂੰ ਸਮਝਦਾ ਔਰ ਅੱਜ ਵੀ ਇਹ ਦੱਸਿਆ ਜਾ ਰਿਹਾ ਕਿ ਇਹਨਾਂ ਦਾ ਬਿਜਲੀ ਦਾ ਬਿੱਲ ਹੈ ਜਿਹੜਾ ਉਹ ਪਰਿਵਾਰ ਹੀ ਭਰਦਾ ਹੈ। ਹਾਲਾਂਕਿ ਇਹ ਪਰਿਵਾਰ ਦੇ ਨਹੀਂ ਸਨ, ਇਹ ਸਮੁੱਚੇ ਜਗਤ ਦੇ ਸਨ। ਸਾਨੂੰ ਓਨ ਕਰਨਾ ਚਾਹੀਦਾ, ਸਰਕਾਰਾਂ ਨੂੰ ਓਨ ਕਰਨਾ ਚਾਹੀਦਾ। ਔਰ ਪਰ ਹਾਂ, ਮੈਂ ਸਮਝਦਾ ਕਿ ਇੱਥੇ ਆ ਕੇ ਬੰਦੇ 'ਚ ਅਜੀਬੋ ਗਰੀਬ ਐਨਰਜੀ ਆਉਂਦੀ ਹੈ, ਤਾਕਤ ਆਉਂਦੀ ਹੈ। ਉਹਨਾਂ ਦੀ ਸ਼ਹਾਦਤ ਦੀ ਜਦੋਂ ਕਲਪਨਾ ਤੁਸੀਂ ਕਰਦੇ ਹੋ ਤਾਂ ਫਿਰ ਤੁਹਾਡੇ ਸਰੀਰ ਦੇ ਰੌਂਗਟੇ ਖੜ੍ਹੇ ਹੋ ਜਾਂਦੇ ਕਿ ਕਿਸ ਤਰ੍ਹਾਂ ਦੇ ਤਕੜੇ ਜਿਗਰ ਵਾਲੇ ਲੋਕ ਸਨ। ਅੱਜ ਤਾਂ ਐਸੇ ਜਿਗਰ ਵਾਲੇ ਲੋਕ ਨਹੀਂ ਰਹੇ। ਸੋ ਮੈਂ ਨਤਮਸਤਕ ਹੋਣ ਵਾਸਤੇ ਆਇਆ ਔਰ ਇਹਦਾ ਕਬਜ਼ਾ ਕਰ ਲਿਆ ਗਿਆ ਸੀ ਇਹਨਾਂ ਦੇ ਘਰ ਤੇ, ਫਿਰ ਪਰਿਵਾਰ ਨੇ ਪੈਸੇ ਦੇ ਕੇ ਛੁਡਵਾਇਆ। ਚਲੋ ਕਮ ਸੇ ਕਮ ਅੱਜ ਫਿਰ ਉਹਨਾਂ ਦੀ ਯਾਦ ਦੇ ਵਿੱਚ ਇੱਥੇ ਲੋਕ ਇਕੱਠੇ ਹੁੰਦੇ ਆ, ਯਾਦ ਕੀਤਾ ਜਾਂਦਾ। ਜੇ ਸਮਾਰਕ ਨਾ ਹੁੰਦਾ, ਜੇ ਪਤਾ ਨਾ ਹੁੰਦਾ, ਫਿਰ ਕਿੱਦਾਂ ਕੰਮ ਚੱਲਣਾ ਸੀ। ਸੋ ਆਉਣ ਵਾਲੇ ਸਮੇਂ 'ਚ ਸਾਨੂੰ ਔਰ ਜ਼ਰੂਰ ਹੰਡਰਡ ਪਰਸੈਂਟ ਮੈਂ ਇੰਸ਼ੋਰੈਂਸ ਦਿੰਦਾ ਸਾਰੇ ਲੁਧਿਆਣਾ ਦੇ ਲੋਕਾਂ ਨੂੰ ਕਿ ਅਸੀਂ ਇਸ ਸਮਾਰਕ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਪ੍ਰਕਾਰ ਸਮਾਰਕ ਦੇ ਟਰਸਟੀ ਸਾਨੂੰ ਹੁਕਮ ਲਾਉਣਗੇ ਉਹਦੇ 'ਤੇ ਅਸੀਂ ਕੰਮ ਕਰਾਂਗੇ, ਕਿਉਂਕਿ ਅਸੀਂ ਇੱਥੋਂ ਸੁਨੇਹਾ ਦੇਣਾ ਚਾਹੁੰਦੇ ਹਾਂ ਪੂਰੇ ਪੰਜਾਬ 'ਚ, ਦੇਸ਼ ਭਰ 'ਚ ਕਿ ਸ਼ਹੀਦਾਂ ਨੂੰ ਦੀ ਸ਼ਹਾਦਤ ਜ਼ਾਇਆ ਨਹੀਂ ਜਾਏਗੀ, ਉਹਨਾਂ ਨੂੰ ਭੁੱਲਿਆ ਨਹੀਂ ਜਾਏਗਾ।
ਲੇਕਿਨ ਅਗਰ ਗੱਲ ਕਰੀਏ ਸਰ, ਥਾਪਰ ਪਰਿਵਾਰ ਹਮੇਸ਼ਾ ਹੀ ਮੰਗ ਕਰਦਾ ਆਇਆ ਰਸਤੇ ਖੁੱਲ੍ਹਣ ਦੀ, ਲੇਕਿਨ ਕਈ ਸਰਕਾਰਾਂ ਆਈਆਂ, ਕਈ ਚਲੀ ਗਈਆਂ।
ਬਾਬਾ ਜੀ ਬਾਬਾ ਜੀ ਸੁੱਖ ਰੱਖਣ। ਮੈਂ ਇਸੇ ਕਰਕੇ ਆਪਣੇ ਆਪ ਨੂੰ ਵੀ ਗੁਨੇਗਾਰ ਦੱਸਿਆ, ਕਿਉਂਕਿ ਹਾਲਾਂਕਿ ਮੇਰੇ ਕੋਲੇ ਤਾਂ ਇਹੋ ਜਿਹਾ ਕਦੇ ਸੁਨੇਹਾ ਲੱਗਿਆ ਨਹੀਂ। ਗੁਨੇਗਾਰ ਮੈਂ ਇਸ ਕਰਕੇ ਦੱਸਿਆ ਵੀ ਕਿਤੇ ਨਾ ਕਿਤੇ ਕਾਂਗਰਸ ਦੀ ਸਰਕਾਰ ਵੀ ਸੀ, ਪਰ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਦੇ ਤੇ ਪੂਰਨ ਮੁਕੰਮਲ ਬਾਟ ਕੇ ਕੋਸ਼ਿਸ਼ ਕਰਕੇ ਇਹਨਾਂ ਤਮਾਮ ਮੁਸ਼ਕਲਾਂ ਦਾ ਹੱਲ ਕੱਢਾਂਗੇ।
ਨੌਜਵਾਨਾਂ ਨੂੰ ਕੀ ਸੁਨੇਹਾ ਸਰ?
ਨੌਜਵਾਨਾਂ ਨੂੰ ਇਹੀ ਸੁਨੇਹਾ ਕਿ ਆਪਦੇ ਦੇਸ਼ ਦੇ ਲਈ, ਬਿਲਕੁਲ ਸਾਡੇ ਮਾਤਾ ਪਿਤਾ ਨੇ ਸਾਨੂੰ ਜਨਮ ਦਿੱਤਾ ਹੁੰਦਾ ਹੈ, ਜਿੱਥੇ ਦੇਸ਼ ਦੀ ਗੱਲ ਹੈ, ਜਿੱਥੇ ਦੇਸ਼ ਦੇ ਤਿਰੰਗੇ ਦੀ ਗੱਲ ਹੈ, ਉੱਥੇ ਫਿਰ ਸਾਨੂੰ ਆਪਣਾ ਸਭ ਕੁਝ ਕੁਰਬਾਨ ਕਰ ਦੇਣਾ ਚਾਹੀਦਾ ਹੈ। ਚਲੇ ਤਾਂ ਸਭ ਨੇ ਜਾਣਾ ਹੈ, Raja Warring ਨੇ ਵੀ ਜਾਣਾ ਹੈ, ਹੋਰਾਂ ਨੇ ਵੀ ਚਲੇ ਜਾਣਾ ਹੈ, ਲੇਕਿਨ ਯਾਦ ਉਹਨਾਂ ਨੂੰ ਕੀਤਾ ਜਾਂਦਾ ਜਿਨ੍ਹਾਂ ਨੇ ਦੇਸ਼ ਦੇ ਲਈ ਕੁਰਬਾਨੀਆਂ ਕੀਤੀਆਂ ਹੋਣ।
ਜੀ ਇੱਕ ਵੱਡੀ
ਆਪਣੇ ਲਈ ਮਰ ਜਾਣਾ, ਆਪਣੇ ਪਰਿਵਾਰ ਲਈ ਮਰ ਜਾਣਾ ਕੋਈ ਯਾਦ ਨਹੀਂ ਰੱਖਦਾ। ਹੋਰ ਕਰੋੜਾਂ ਅਰਬਾਂ ਲੋਕ ਮਰਨਗੇ ਜਾਣਗੇ, ਲੇਕਿਨ ਜਿਹੜੇ ਲੋਕ ਐਸੀ ਕੁਰਬਾਨੀ ਕਰ ਜਾਂਦੇ ਹੈ, ਸਾਰੀ ਕਿੰਨੇ ਸਾਲ ਹੋ ਗਏ, ਸਦੀਆਂ ਹੋ ਗਈਆਂ, ਇਸ ਦੇ ਬਾਵਜੂਦ ਵੀ ਸੁਖਦੇਵ ਜੀ ਔਰ ਸ਼ਹੀਦਾਂ ਦੇ ਸਾਹਮਣੇ ਸਿਰ ਝੁਕ।
ਸਰ, ਮਾਨ ਸਰਕਾਰ ਜਿਹੜਾ ਲਗਾਤਾਰ ਦੇਖਦੇ ਪਏ ਆ ਕਿ ਹਮੇਸ਼ਾ ਹੀ ਸ਼ਹੀਦਾਂ ਦੀ ਗੱਲ ਕਰਦੀ ਹੈ।
ਲੈ ਆਇਆ।